ਸਵੇਰ ਦੀ ਤਾਜ਼ੀ ਹਵਾ 'ਚ ਹਲਕੀ ਜਿਹੀ ਮਿਠਾਸ ਸੀ। ਪਿੰਡ ਦੇ ਬਾਹਰ ਬਣੀ ਹੋਈ ਸਬਜ਼ੀ ਮੰਡੀ ਰੋਜ਼ ਦੀ ਤਰ੍ਹਾਂ ਲੋਕੀ ਆਉਣ ਜਾਣ ਲੱਗੇ ਸੀ। ਸਬਜ਼ੀ ਵਾਲੇ ਆਵਾਜ਼ਾਂ ਮਾਰ ਰਹੇ ਸੀ, ਰੇਹੜੀਆਂ ਖਿੱਚਦੇ ਹੋਏ ਮਜ਼ਦੂਰ, ਸਾਰਾ ਕੁਝ ਸਧਾਰਨ ਲੱਗ ਰਿਹਾ ਸੀ। ਪਰ ਅੱਜ ਉਸੇ ਹੀ ਸਧਾਰਨ ਭੀੜ ਦੇ ਵਿੱਚ ਇੱਕ ਖਾਸ ਸ਼ਖਸ ਮੌਜੂਦ ਸੀ, ਜਿਸ ਦਾ ਉੱਥੇ ਹੋਣਾ ਬੇਹੱਦ ਹੀ ਜ਼ਰੂਰੀ ਸੀ। ਉਸਨੇ ਸਿੰਪਲ ਜਿਹੇ ਕੱਪੜੇ ਪਾਏ ਹੋਏ ਸੀ, ਬਿਨਾਂ ਕਿਸੇ ਸਰਕਾਰੀ ਗੱਡੀ ਤੇ ਸਿਕਿਉਰਿਟੀ ਤੋਂ, ਇੱਕ ਆਮ ਔਰਤ ਦੀ ਤਰ੍ਹਾਂ ਜਿਸ ਦੀ ਉਮਰ ਲਗਭਗ 34 ਸਾਲ, ਚਿਹਰਾ ਸ਼ਾਂਤ ਤੇ ਆਤਮ ਵਿਸ਼ਵਾਸ ਦੇ ਨਾਲ ਭਰਿਆ ਹੋਇਆ। ਲੋਕੀ ਉਸ ਨੂੰ ਦੇਖ ਕੇ ਬਸ ਇੰਨਾ ਹੀ ਸਮਝ ਸਕੇ ਕਿ ਇਹ ਕੋਈ ਬਾਹਰ ਦੀ ਔਰਤ ਹੈ, ਪਰ ਕੋਈ ਨਹੀਂ ਜਾਣਦਾ ਸੀ ਕਿ ਉਹ ਇਸ ਜ਼ਿਲ੍ਹੇ ਦੀ DM ਸੁਨੀਤਾ ਯਾਦਵ ਹੈ। DM ਸੁਨੀਤਾ ਯਾਦਵ ਸਿੱਧਾ ਇੱਕ ਸਬਜ਼ੀ ਵਾਲੀ ਰੇਹੜੀ ਤੇ ਜਾ ਕੇ ਰੁਕਦੀ ਹੈ, ਜਿੱਥੇ ਇੱਕ ਲਗਭਗ 30 ਸਾਲ ਦੀ ਔਰਤ ਸਬਜ਼ੀ ਵੇਚ ਰਹੀ ਸੀ। ਔਰਤ ਦੀ ਮਾਂਗ 'ਚ ਸੰਧੂਰ, ਮੱਥੇ ਤੇ ਹਲਕਾ ਜਿਹਾ ਪਸੀਨਾ ਤੇ ਆਵਾਜ਼ 'ਚ ਮਿਹਨਤ ਦੀ ਥਕਾਵਟ। ਸੁਨੀਤਾ ਨੇ ਮੁਸਕਰਾਉਂਦੇ ਹੋਏ ਪੁੱਛਿਆ, "ਦੀਦੀ, ਟਮਾਟਰ ਕੀ ਰੇਟ ਦਿੱਤੇ ਨੇ?" ਉਸ ਔਰਤ ਨੇ ਨਜ਼ਰ ਚੁੱਕੀ ਤੇ ਬੋਲੀ, "ਅੱਜ ਟਮਾਟਰ 15 ਰੁਪਏ ਕਿਲੋ ਨੇ ਭੈਣ, ਤੁਹਾਨੂੰ ਕਿੰਨੇ ਚਾਹੀਦੇ ਨੇ?" ਇੱਕ ਛੋਟਾ ਜਿਹਾ ਬੱਚਾ ਜਿਹੜਾ ਸਕੂਲ ਦੀ ਵਰਦੀ ਵਿੱਚ ਸੀ, ਦੌੜਦੇ ਹੋਏ ਆਉਂਦਾ ਹੈ ਤੇ ਉਸ ਸਬਜ਼ੀ ਵੇਚਣ ਵਾਲੀ ਔਰਤ ਨੂੰ ਕਹਿੰਦਾ ਹੈ, "ਮਾਂ, ਮੈਨੂੰ ਸਕੂਲ ਛੱਡ ਆਓ, ਮੈਂ ਲੇਟ ਹੋ ਰਿਹਾ ਹਾਂ। ਜੇਕਰ ਮੈਂ ਲੇਟ ਹੋ ਗਿਆ ਤਾਂ ਮੈਡਮ ਮੈਨੂੰ ਪਨਿਸ਼ਮੈਂਟ ਦੇਵੇਗੀ।" ਉਸ ਔਰਤ ਨੇ ਕੰਡੇ ਤੋਂ ਟੋਕਰੀ ਇੱਕ ਪਾਸੇ ਰੱਖੀ ਤੇ ਪਿਆਰ ਦੇ ਨਾਲ ਬੋਲੀ, "ਪੁੱਤ, ਥੋੜੀ ਦੇਰ ਰੁਕ ਜਾ, ਪਹਿਲਾਂ ਇਸ ਦੀਦੀ ਨੂੰ ਸਬਜ਼ੀ ਦੇ ਦੇਵਾਂ, ਫਿਰ ਚੱਲਦੇ ਆਂ।" ਬੱਚਾ ਜਿੱਦ ਕਰਦਾ ਰਿਹਾ, "ਨਹੀਂ ਮਾਂ, ਹੁਣ ਚੱਲੋ ਪਲੀਜ਼।" ਸੁਨੀਤਾ ਯਾਦਵ ਇਹ ਸਾਰਾ ਕੁਝ ਦੇਖ ਰਹੀ ਸੀ। ਇਹ ਸਾਰਾ ਕੁਝ ਦੇਖ ਕੇ ਉਹਨਾਂ ਦਾ ਦਿਲ ਪਿਘਲ ਗਿਆ। ਉਹ ਬੋਲੀ, "ਦੀਦੀ, ਤੁਸੀਂ ਇੱਕ ਕੰਮ ਕਰੋ, ਤੁਸੀਂ ਆਪਣੇ ਬੱਚੇ ਨੂੰ ਸਕੂਲ ਛੱਡ ਆਓ, ਉਦੋਂ ਤੱਕ ਮੈਂ ਤੁਹਾਡੀ ਰੇਹੜੀ ਤੇ ਖੜੀ ਹੋ ਜਾਂਦੀ ਹਾਂ।" ਸਬਜ਼ੀ ਵੇਚਣ ਵਾਲੀ ਔਰਤ ਨੇ ਸੰਕੋਚ ਕਰਦੇ ਹੋਏ ਕਿਹਾ, "ਨਹੀਂ ਨਹੀਂ ਦੀਦੀ, ਤੁਸੀਂ ਕਿਉਂ ਤਕਲੀਫ ਕਰ ਰਹੇ ਹੋ?" ਪਰ ਸੁਨੀਤਾ ਦੇ ਭਰੋਸੇ ਦੇ ਨਾਲ ਭਰੇ ਹੋਏ ਸ਼ਬਦਾਂ ਨੇ ਉਸ ਨੂੰ ਮਨਾ ਲਿਆ। ਉਹ ਬੋਲੀ, "ਠੀਕ ਹੈ ਭੈਣ, ਮੈਂ ਉਸ ਨੂੰ ਸਕੂਲ ਛੱਡ ਕੇ ਜਲਦੀ ਵਾਪਸ ਆਉਂਦੀ ਹਾਂ।" ਤੇ ਉਹ ਬੱਚੇ ਨੂੰ ਲੈ ਕੇ ਚਲੀ ਗਈ। ਜ਼ਿਲ੍ਹਾ ਕਲੈਕਟਰ ਸੁਨੀਤਾ ਯਾਦਵ ਸਬਜ਼ੀ ਵਾਲੀ ਰੇਹੜੀ ਤੇ ਖੜੀ ਹੋ ਜਾਂਦੀ ਹੈ ਤੇ ਆਪਣੇ ਚਾਰੋਂ ਪਾਸੇ ਮਾਹੌਲ ਨੂੰ ਧਿਆਨ ਦੇ ਨਾਲ ਦੇਖਦੀ ਹੈ। ਕੁਝ ਦੇਰ ਬਾਅਦ ਇੱਕ ਮੋਟਰਸਾਈਕਲ ਸਬਜ਼ੀ ਮੰਡੀ ਦੇ ਵਿੱਚ ਆਉਂਦਾ ਹੈ। ਮੋਟਰਸਾਈਕਲ ਤੇ ਬੈਠਿਆ ਹੋਇਆ ਵਿਅਕਤੀ ਇੰਸਪੈਕਟਰ ਨੀਰਜ ਸ਼ਰਮਾ ਸੀ। ਉਮਰ ਲਗਭਗ 37 ਸਾਲ, ਆਪਣੀ ਵਰਦੀ ਦੇ ਘਮੰਡ ਦੇ ਨਾਲ ਭਰਿਆ ਹੋਇਆ। ਨੀਰਜ ਸ਼ਰਮਾ ਸਿੱਧਾ ਜਾ ਕੇ ਸੁਨੀਤਾ ਯਾਦਵ ਦੀ ਸਬਜ਼ੀ ਵਾਲੀ ਰੇਹੜੀ ਤੇ ਰੁਕਦਾ ਹੈ ਅਤੇ ਉੱਚੀ ਬੋਲਦਾ ਹੈ, "ਤੂੰ ਕਦੋਂ ਤੋਂ ਇੱਥੇ ਸਬਜ਼ੀ ਵੇਚਣ ਲੱਗੀ? ਇੱਥੇ ਤਾਂ ਇੱਕ ਦੂਜੀ ਔਰਤ ਸਬਜ਼ੀ ਵੇਚਦੀ ਹੈ, ਉਹ ਕਿੱਥੇ ਗਈ?" ਸੁਨੀਤਾ ਇੰਸਪੈਕਟਰ ਨੂੰ ਕਹਿੰਦੀ ਹੈ, ਉਹ ਆਪਣੇ ਬੱਚੇ ਨੂੰ ਸਕੂਲ ਛੱਡਣ ਲਈ ਗਈ ਹੈ। ਤੇ ਉਦੋਂ ਹੀ ਉਹ ਸਬਜ਼ੀ ਵੇਚਣ ਵਾਲੀ ਔਰਤ ਵਾਪਸ ਆ ਜਾਂਦੀ ਹੈ। ਇੰਸਪੈਕਟਰ ਨੂੰ ਦੇਖ ਕੇ ਉਹਦੇ ਚਿਹਰੇ ਤੇ ਘਬਰਾਹਟ ਆ ਗਈ। ਉਹ ਸਿਰ ਝੁਕਾ ਕੇ ਬੋਲੀ, "ਅੱਜ ਕੀ ਚਾਹੀਦਾ ਤੁਹਾਨੂੰ ਇੰਸਪੈਕਟਰ ਸਾਹਿਬ? ਜੋ ਵੀ ਦਿਲ ਕਰੇ ਲੈ ਲਵੋ।" ਇੰਸਪੈਕਟਰ ਨੇ ਹੁਕਮ ਦਿੰਦੇ ਹੋਏ ਕਿਹਾ, 1 ਕਿਲੋ ਟਮਾਟਰ ਪਾ ਦਿਓ, 2 ਕਿਲੋ ਭਿੰਡੀ ਤੇ 1 ਕਿਲੋ ਗੋਭੀ ਵੀ ਪਾ ਦੀਂ।
ਉਸ ਔਰਤ ਨੇ ਬਿਨਾਂ ਕੁਝ ਪੁੱਛੇ ਹੀ ਫਟਾਫਟ ਸਬਜ਼ੀਆਂ ਤੋਲ ਦਿੱਤੀਆਂ। ਇੰਸਪੈਕਟਰ ਬਿਨਾਂ ਇੱਕ ਵੀ ਪੈਸੇ ਦਿੱਤੇ ਹੋਏ ਆਪਣਾ ਮੋਟਰਸਾਈਕਲ ਤੇ ਬੈਠਾ ਤੇ ਉੱਥੋਂ ਚੱਲਦਾ ਬਣਿਆ। ਇਹ ਸਾਰਾ ਕੁਝ ਦੇਖ ਕੇ ਸੁਨੀਤਾ ਯਾਦਵ ਹੈਰਾਨ ਰਹਿ ਗਈ। ਫਿਰ ਉਸਨੇ ਸਬਜ਼ੀ ਵਾਲੀ ਔਰਤ ਨੂੰ ਪੁੱਛਿਆ, ਭੈਣੇ, ਉਸ ਇੰਸਪੈਕਟਰ ਨੇ ਸਬਜ਼ੀ ਦੇ ਪੈਸੇ ਕਿਉਂ ਨਹੀਂ ਦਿੱਤੇ ਤੇ ਤੁਸੀਂ ਉਸ ਨੂੰ ਕੁਝ ਕਿਹਾ ਕਿਉਂ ਨਹੀਂ? ਔਰਤ ਦੀਆਂ ਅੱਖਾਂ ਦੇ ਵਿੱਚ ਮਜਬੂਰੀ ਸਾਫ਼ ਝਲਕ ਰਹੀ ਸੀ। ਉਸਨੇ ਦਰਦ ਭਰੀ ਆਵਾਜ਼ ਦੇ ਵਿੱਚ ਕਿਹਾ, ਭੈਣੇ, ਕੀ ਕਹਾਂ, ਇਹ ਇੰਸਪੈਕਟਰ ਰੋਜ਼ ਏਦਾਂ ਹੀ ਫਰੀ ਦੇ ਵਿੱਚ ਸਬਜ਼ੀਆਂ ਲੈ ਜਾਂਦਾ ਹੈ ਤੇ ਜਦੋਂ ਮਨਾ ਕਰਦੀ ਹਾਂ ਮੈਨੂੰ ਡਰਾਉਂਦਾ ਤੇ ਧਮਕਾਉਂਦਾ ਹੈ। ਕਹਿੰਦਾ ਹੈ, ਮੇਰੇ ਤੋਂ ਪੈਸੇ ਮੰਗੇਂਗੀ ਤੂੰ, ਤੇਰੀ ਇੰਨੀ ਹਿੰਮਤ, ਹੁਣੇ ਹੀ ਤੇਰੀ ਰੇਹੜੀ ਨੂੰ ਚੁਕਵਾ ਦਿਆਂਗਾ ਤੇ ਕਿਸੇ ਨਾਲੇ ਦੇ ਵਿੱਚ ਸੁਟਵਾ ਦਿਆਂਗਾ, ਫਿਰ ਦੇਖਦਾ ਹਾਂ ਕਿ ਤੂੰ ਕਿਵੇਂ ਸਬਜ਼ੀ ਵੇਚੇਂਗੀ। ਭੈਣੇ, ਮੈਨੂੰ ਸੱਚੀ ਹੀ ਡਰ ਲੱਗਦਾ ਹੈ, ਜੇਕਰ ਰੇਹੜੀ ਨਾ ਲਾਈ ਤਾਂ ਫਿਰ ਘਰ ਕਿਵੇਂ ਚੱਲੇਗਾ, ਮੇਰੇ ਬੱਚੇ ਕੀ ਖਾਣਗੇ ਤੇ ਸਕੂਲ ਕਿਵੇਂ ਜਾਣਗੇ? ਚੁੱਪਚਾਪ ਫਰੀ ਦੇ ਵਿੱਚ ਉਸ ਨੂੰ ਸਬਜ਼ੀਆਂ ਦੇ ਦਿੰਦੀ ਹਾਂ। ਇਹ ਸੁਣ ਕੇ ਸੁਨੀਤਾ ਯਾਦਵ ਦੇ ਚਿਹਰੇ ਦਾ ਰੰਗ ਬਦਲ ਗਿਆ। ਉਹ ਅੰਦਰ ਤੱਕ ਹਿੱਲ ਗਈ। ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਜਿਹੜੇ ਲੋਕ ਕਾਨੂੰਨ ਦੇ ਸੇਵਾਦਾਰ ਨੇ, ਉਹੀ ਹੁਣ ਕਾਨੂੰਨ ਦੇ ਵੈਰੀ ਬਣ ਗਏ ਨੇ। ਕਾਨੂੰਨ ਦੀ ਰੱਖਿਆ ਕਰਨ ਵਾਲੇ ਹੀ ਉਸ ਦਾ ਮਜ਼ਾਕ ਬਣਾ ਰਹੇ ਨੇ। ਸੁਨੀਤਾ ਨੇ ਸੀਰੀਅਸ ਹੋ ਕੇ ਕਿਹਾ, ਭੈਣੇ, ਹੁਣ ਅਜਿਹਾ ਨਹੀਂ ਹੋਵੇਗਾ। ਹੁਣ ਮੈਂ ਤੁਹਾਡੇ ਨਾਲ ਹਾਂ। ਤੁਹਾਨੂੰ ਇਨਸਾਫ ਦਿਵਾਉਣਾ ਮੇਰਾ ਫਰਜ਼ ਹੈ। ਇੱਕ ਕੰਮ ਕਰੋ, ਮੇਰਾ ਨੰਬਰ ਲੈ ਲਵੋ। ਜਦੋਂ ਕੱਲ ਨੂੰ ਤੁਸੀਂ ਸਬਜ਼ੀ ਦੀ ਰੇਹੜੀ ਲਾਓਗੇ, ਤੁਸੀਂ ਮੈਨੂੰ ਫੋਨ ਕਰ ਦਿਓ, ਮੈਂ ਆ ਜਾਵਾਂਗੀ। ਕੱਲ ਤੁਸੀਂ ਨਹੀਂ, ਮੈਂ ਰੇਹੜੀ ਤੇ ਰਹਾਂਗੀ। ਕੱਲ ਨੂੰ ਮੈਂ ਖੁਦ ਦੇਖਾਂਗੀ ਉਹ ਇੰਸਪੈਕਟਰ ਪੈਸੇ ਦਿੰਦਾ ਹੈ ਜਾਂ ਨਹੀਂ। ਜੇਕਰ ਉਹ ਨਹੀਂ ਦਿੰਦਾ ਤਾਂ ਮੈਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੀ। ਉਸ ਨੂੰ ਕਾਨੂੰਨ ਦੀ ਅਸਲੀ ਤਾਕਤ ਦਿਖਾ ਕੇ ਰਹਾਂਗੀ। ਸਬਜ਼ੀ ਵਾਲੀ ਔਰਤ ਦੀਆਂ ਅੱਖਾਂ ਦੇ ਵਿੱਚ ਥੋੜੀ ਜਿਹੀ ਉਮੀਦ ਜਗੀ। ਅਗਲੇ ਦਿਨ ਸਵੇਰੇ ਜ਼ਿਲ੍ਹਾ ਕਲੈਕਟਰ ਸੁਨੀਤਾ ਯਾਦਵ ਨੇ ਪਿੰਡ ਦੀ ਇੱਕ ਸਧਾਰਨ ਔਰਤ ਦਾ ਰੂਪ ਧਾਰਨ ਕੀਤਾ ਤੇ ਉਹ ਸਬਜ਼ੀ ਵਾਲੀ ਰੇਹੜੀ ਤੇ ਆ ਕੇ ਖੜੀ ਹੋ ਗਈ। ਰੇਹੜੀ ਦੇ ਉੱਤੇ ਬਹੁਤ ਸਾਰੀਆਂ ਸਬਜ਼ੀਆਂ ਬਹੁਤ ਹੀ ਤਰੀਕੇ ਦੇ ਨਾਲ ਸਜਾਈਆਂ ਗਈਆਂ ਸੀ। ਆਲੂ, ਟਮਾਟਰ, ਮਿਰਚ, ਭਿੰਡੀ, ਗੋਭੀ, ਗਾਜਰ, ਸਾਰਾ ਕੁਝ। ਸੁਨੀਤਾ ਨੇ ਚਾਰੋਂ ਪਾਸੇ ਦੇਖਿਆ, ਮਾਹੌਲ ਸਧਾਰਨ ਲੱਗ ਰਿਹਾ ਸੀ। ਕੁਝ ਹੀ ਟਾਈਮ ਬੀਤਿਆ ਸੀ, ਉਹੀ ਇੰਸਪੈਕਟਰ ਨੀਰਜ ਸ਼ਰਮਾ ਆਪਣੀ ਮੋਟਰਸਾਈਕਲ ਤੇ ਉੱਥੇ ਆ ਜਾਂਦਾ ਹੈ। ਉਸਨੇ ਮੋਟਰਸਾਈਕਲ ਸਿੱਧਾ ਰੇਹੜੀ ਦੇ ਕੋਲ ਰੋਕ ਲਿਆ ਤੇ ਆਕੜ ਦੇ ਵਿੱਚ ਬੋਲਿਆ, ਕੀ ਗੱਲ ਹੈ, ਅੱਜ ਫਿਰ ਤੂੰ ਇੱਥੇ ਹੀ? ਵੈਸੇ ਤੂੰ ਉਸ ਔਰਤ ਦੀ ਕੀ ਲੱਗਦੀ ਹੈ? ਕੱਲ ਵੀ ਤੂੰ ਇੱਥੇ ਹੀ ਖੜੀ ਸੀ ਤੇ ਅੱਜ ਵੀ। ਸੁਨੀਤਾ ਨੇ ਹੌਲੀ ਜਿਹੀ ਕਿਹਾ, ਮੈਂ ਉਸ ਦੀ ਭੈਣ ਹਾਂ। ਅੱਜ ਉਸ ਨੂੰ ਘਰ ਦੇ ਵਿੱਚ ਕੁਝ ਜ਼ਰੂਰੀ ਕੰਮ ਸੀ, ਇਸ ਲਈ ਮੈਂ ਉਸ ਨੂੰ ਕਿਹਾ ਕਿ ਅੱਜ ਰੇਹੜੀ ਤੇ ਮੈਂ ਬੈਠ ਜਾਵਾਂਗੀ। ਇੰਸਪੈਕਟਰ ਨੇ ਇੱਕ ਗੰਦੇ ਮੁਸਕਰਾਉਂਦੇ ਹੋਏ ਕਿਹਾ, ਉਹ ਅੱਛਾ, ਤੁਸੀਂ ਉਸ ਦੀ ਭੈਣ ਹੋ, ਪਰ ਤੂੰ ਤਾਂ ਉਸ ਤੋਂ ਵੀ ਜ਼ਿਆਦਾ ਸੋਹਣੀ ਹੈ। ਤੂੰ ਬਹੁਤ ਸੋਹਣੀ ਲੱਗ ਰਹੀ ਹੈ ਅੱਜ। ਫਿਰ ਉਸਨੇ ਗੰਦੀ ਜ਼ੁਬਾਨ ਦੇ ਨਾਲ ਕਿਹਾ, ਛੱਡੋ ਇਹ ਸਾਰਾ ਕੁਝ, ਮੈਨੂੰ 1 ਕਿਲੋ ਗਾਜਰ ਚਾਹੀਦੀ ਹੈ, ਨਾਲ ਧਨੀਆ ਤੇ ਮਿਰਚ ਵੀ ਦੇ ਦਵੀਂ। ਸੁਨੀਤਾ ਨੇ ਕੁਝ ਨਹੀਂ ਕਿਹਾ, ਚੁੱਪਚਾਪ ਸਬਜ਼ੀਆਂ ਤੋਲ ਕੇ ਉਸ ਦੇ ਹੱਥ 'ਚ ਫੜਾ ਦਿੱਤੀਆਂ। ਜਿਵੇਂ ਹੀ ਇੰਸਪੈਕਟਰ ਸਬਜ਼ੀਆਂ ਲੈ ਕੇ ਵਾਪਸ ਜਾਣ ਲੱਗਿਆ, ਸੁਨੀਤਾ ਨੇ ਜਲਦੀ ਦੇ ਨਾਲ ਤੇ ਕੜਕਦੀ ਹੋਈ ਆਵਾਜ਼ ਦੇ ਵਿੱਚ ਕਿਹਾ, ਰੁਕੋ ਇੰਸਪੈਕਟਰ ਸਾਹਿਬ, ਤੁਸੀਂ ਹਜੇ ਤੱਕ ਮੈਨੂੰ ਸਬਜ਼ੀਆਂ ਦੇ ਪੈਸੇ ਨਹੀਂ ਦਿੱਤੇ। ਸਬਜ਼ੀਆਂ ਦੇ ਪੈਸੇ ਦਵੋ, ਏਦਾਂ ਨਹੀਂ ਚੱਲਦਾ। ਇੰਸਪੈਕਟਰ ਘਬਰਾ ਗਿਆ, ਪਰ ਫਿਰ ਵੀ ਗੁੱਸੇ ਦੇ ਨਾਲ ਬੋਲਿਆ, ਕਿਹੜੇ ਪੈਸੇ? ਮੈਂ ਤਾਂ ਰੋਜ਼ ਏਦਾਂ ਹੀ ਲੈ ਕੇ ਜਾਣਾ ਹਾਂ। ਆਪਣੀ ਭੈਣ ਤੋਂ ਪੁੱਛ ਲਈਂ, ਉਹ ਤਾਂ ਕੁਝ ਨਹੀਂ ਕਹਿੰਦੀ ਤੇ ਤੂੰ ਜ਼ਿਆਦਾ ਜ਼ੁਬਾਨ ਨਾ ਚਲਾ ਮੇਰੇ ਸਾਹਮਣੇ। ਉਹ ਫਿਰ ਜਾਣ ਲੱਗਿਆ, ਪਰ ਸੁਨੀਤਾ ਦੀ ਆਵਾਜ਼ ਹੁਣ ਹੋਰ ਵੀ ਤੇਜ਼ ਹੋ ਗਈ ਸੀ। ਤੁਸੀਂ ਮੇਰੀ ਭੈਣ ਤੋਂ ਭਾਵੇਂ ਕਿਸੇ ਵੀ ਤਰ੍ਹਾਂ ਲੈ ਕੇ ਜਾਂਦੇ ਹੋ, ਪਰ ਮੇਰੇ ਤੋਂ ਨਹੀਂ। ਸਬਜ਼ੀਆਂ ਦੇ ਪੈਸੇ ਤੁਹਾਨੂੰ ਦੇਣੇ ਪੈਣਗੇ। ਅਸੀਂ ਵੀ ਪੈਸਿਆਂ ਦੇ ਨਾਲ ਇਹ ਸਬਜ਼ੀ ਖਰੀਦਦੇ ਹਾਂ। ਜੇਕਰ ਅਸੀਂ ਇੱਕ ਦਿਨ ਵੀ ਸਬਜ਼ੀ ਨਾ ਵੇਚੀਏ ਤਾਂ ਸਾਡੇ ਘਰ ਦਾ ਚੁੱਲ੍ਹਾ ਨਹੀਂ ਚੱਲਦਾ। ਤੁਹਾਡੇ ਜਿਹੇ ਲੋਕ ਫਰੀ ਦੇ ਵਿੱਚ ਸਬਜ਼ੀ ਲੈ ਕੇ ਸਾਡੇ ਪੇਟ ਤੇ ਲੱਤ ਮਾਰਦੇ ਨੇ। ਇੰਨਾ ਸੁਣਦੇ ਹੀ ਇੰਸਪੈਕਟਰ ਨੀਰਜ ਦੇ ਗੁੱਸੇ ਦਾ ਪਾਰਾ ਚੜ੍ਹ ਗਿਆ। ਉਸ ਦੀਆਂ ਅੱਖਾਂ ਗੁੱਸੇ ਦੇ ਨਾਲ ਲਾਲ ਹੋ ਗਈਆਂ। ਗੁੱਸੇ ਦੇ ਵਿੱਚ ਆ ਕੇ ਇੱਕ ਜ਼ੋਰਦਾਰ ਥੱਪੜ ਸੁਨੀਤਾ ਯਾਦਵ ਦੀ ਗੱਲ੍ਹ ਤੇ ਜੜ ਦਿੰਦਾ ਹੈ। ਥੱਪੜ ਇੰਨਾ ਜ਼ਬਰਦਸਤ ਸੀ ਕਿ ਸੁਨੀਤਾ ਇੱਕ ਕਦਮ ਪਿੱਛੇ ਹੋ ਗਈ। ਅੱਖਾਂ 'ਚ ਹੰਝੂ ਆ ਗਏ, ਪਰ ਉਸ ਨੇ ਖੁਦ ਨੂੰ ਸੰਭਾਲ ਲਿਆ। ਉਸ ਦੇ ਚਿਹਰੇ ਤੇ ਦਰਦ ਸੀ। ਹੁਣ ਚੁੱਪ ਰਹਿਣ ਦਾ ਟਾਈਮ ਨਹੀਂ ਸੀ। ਕੰਬ ਰਹੀ ਸੀ, ਪਰ ਰੋਣ ਵਾਲੀ ਆਵਾਜ਼ ਦੇ ਵਿੱਚ ਸੁਨੀਤਾ ਬੋਲੀ, ਤੁਸੀਂ ਇੱਕ ਔਰਤ ਦੇ ਥੱਪੜ ਮਾਰ ਕੇ ਇੱਕ ਬਹੁਤ ਵੱਡੀ ਗਲਤੀ ਕੀਤੀ ਹੈ। ਇਸ ਦਾ ਅੰਜਾਮ ਭੁਗਤਣਾ ਪਵੇਗਾ ਤੁਹਾਨੂੰ। ਹੁਣ ਇੰਸਪੈਕਟਰ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਉਸ ਇੰਸਪੈਕਟਰ ਨੇ ਚੀਕਦੇ ਹੋਏ ਕਿਹਾ, ਤੂੰ ਮੈਨੂੰ ਸਿਖਾਵੇਂਗੀ? ਤੇਰੀ ਇੰਨੀ ਔਕਾਤ? ਗੁੱਸੇ ਦੇ ਵਿੱਚ ਆ ਕੇ ਇੰਸਪੈਕਟਰ ਨੇ ਸੁਨੀਤਾ ਦੇ ਵਾਲ ਖਿੱਚ ਲਏ। ਸੁਨੀਤਾ ਦਰਦ ਦੇ ਨਾਲ ਕੁਰਲਾ ਰਹੀ ਸੀ, ਪਰ ਉਸਨੇ ਕਿਸੇ ਤਰ੍ਹਾਂ ਆਪਣੇ ਵਾਲ ਛੁਡਵਾਏ। ਉਸ ਦੀ ਧੜਕਣ ਤੇਜ਼ ਹੋ ਗਈ ਸੀ, ਪਰ ਹਿੰਮਤ ਨਹੀਂ ਟੁੱਟੀ। ਕੜਕ ਆਵਾਜ਼ ਦੇ ਵਿੱਚ ਬੋਲੀ, ਇਹ ਸਾਰਾ ਕੁਝ ਗਲਤ ਹੋ ਰਿਹਾ ਹੈ। ਮੈਂ ਤੇਰੇ ਖਿਲਾਫ ਕੰਪਲੇਂਟ ਲਿਖਵਾਵਾਂਗੀ। ਸਬਜ਼ੀਆਂ ਦੇ ਪੈਸੇ ਤੈਨੂੰ ਦੇਣੇ ਹੀ ਪੈਣਗੇ। ਪਰ ਇੰਸਪੈਕਟਰ ਤਾਂ ਆਪਣੀ ਵਰਦੀ ਦੇ ਨਸ਼ੇ ਦੇ ਵਿੱਚ ਚੂਰ ਸੀ। ਹੱਸਦੇ ਹੋਏ ਬੋਲਿਆ, ਰਿਪੋਰਟ? ਤੇਰੀ ਇੰਨੀ ਔਕਾਤ ਹੈ? ਤੂੰ ਇੱਕ ਮਾਮੂਲੀ ਸਬਜ਼ੀ ਵੇਚਣ ਵਾਲੀ ਤੇ ਮੈਂ ਇੱਕ ਥਾਣੇ ਦਾ ਇੰਸਪੈਕਟਰ। ਮੈਂ ਤੈਨੂੰ ਇੱਥੇ ਖੜ੍ਹੇ ਖੜ੍ਹਾ ਹੀ ਖਰੀਦ ਸਕਦਾ ਹਾਂ। ਜ਼ਿਆਦਾ ਬਕਵਾਸ ਕੀਤੀ ਤਾਂ ਮੈਂ ਤੈਨੂੰ ਹੀ ਜੇਲ੍ਹ ਦੇ ਵਿੱਚ ਬੰਦ ਕਰਵਾ ਦਿਆਂਗਾ। ਇੰਨਾ ਕਹਿ ਕੇ ਇੰਸਪੈਕਟਰ ਨੇ ਮੋਟਰਸਾਈਕਲ ਸਟਾਰਟ ਕੀਤਾ ਤੇ ਉੱਥੋਂ ਚਲਾ ਗਿਆ। ਸੁਨੀਤਾ ਉੱਥੇ ਹੀ ਰੇਹੜੀ ਦੇ ਕੋਲ ਖੜ੍ਹੀ ਸੀ। ਉਸ ਦੇ ਅੰਦਰ ਦਾ ਗੁੱਸਾ ਫਟਣ ਲਈ ਤਿਆਰ ਸੀ, ਪਰ ਉਸ ਨੇ ਹੁਣ ਤੱਕ ਆਪਣੇ ਆਪ ਨੂੰ ਸੰਭਾਲ ਕੇ ਰੱਖਿਆ ਸੀ। ਕੁਝ ਟਾਈਮ ਰੇਹੜੀ ਕੋਲ ਬੈਠਣ ਤੋਂ ਬਾਅਦ ਸੁਨੀਤਾ ਯਾਦਵ ਨੇ ਆਪਣੀ ਜੇਬ ਦੇ ਵਿੱਚੋਂ ਫੋਨ ਕੱਢਿਆ ਤੇ ਸਬਜ਼ੀ ਵਾਲੀ ਔਰਤ ਨੂੰ ਫੋਨ ਕੀਤਾ, ਭੈਣੇ, ਹੁਣ ਤੂੰ ਰੇਹੜੀ ਤੇ ਆ ਜਾ। ਇਸ ਇੰਸਪੈਕਟਰ ਨੂੰ ਹੁਣ ਮੈਂ ਦਿਖਾਵਾਂਗੀ ਕਿ ਕਾਨੂੰਨ ਦੀ ਪਾਵਰ ਕੀ ਹੁੰਦੀ ਹੈ। ਜਿਵੇਂ ਹੀ ਉਹ ਔਰਤ ਰੇਹੜੀ ਕੋਲ ਪਹੁੰਚੀ, ਸੁਨੀਤਾ ਉੱਥੋਂ ਨਿਕਲ ਗਈ। ਫਿਰ ਉਹ ਸਿੱਧਾ ਆਪਣੇ ਘਰ ਗਈ। ਸਧਾਰਨ ਕੱਪੜੇ ਉਤਾਰ ਕੇ ਉਸਨੇ ਦੂਜੇ ਕੱਪੜੇ ਪਾ ਲਏ ਸੀ। ਚਿਹਰੇ ਤੋਂ ਥਕਾਵਟ ਸਾਫ਼ ਝਲਕ ਰਹੀ ਸੀ, ਪਰ ਅੱਖਾਂ ਦੇ ਵਿੱਚ ਇਨਸਾਫ ਦੀ ਅੱਗ ਲੱਗੀ ਹੋਈ ਸੀ। ਸੁਨੀਤਾ ਯਾਦਵ ਕਿਸੇ DM ਦੀ ਤਰ੍ਹਾਂ ਨਹੀਂ, ਬਲਕਿ ਇੱਕ ਆਮ ਔਰਤ ਦੀ ਤਰ੍ਹਾਂ ਥਾਣੇ ਪਹੁੰਚੀ, ਜਿਸ ਦੀ ਪਹਿਚਾਣ ਕਿਸੇ ਨੂੰ ਨਹੀਂ ਸੀ। ਥਾਣੇ ਦੇ ਅੰਦਰ ਪੈਰ ਰੱਖਦੇ ਹੀ ਉਸਨੇ ਦੇਖਿਆ ਇੰਸਪੈਕਟਰ ਨੀਰਜ ਸ਼ਰਮਾ ਉੱਥੇ ਨਹੀਂ ਸੀ। ਬਸ ਇੱਕ ਹਵਲਦਾਰ ਕੁਰਸੀ ਤੇ ਬੈਠਿਆ ਚਾਹ ਪੀ ਰਿਹਾ ਸੀ। ਸੁਨੀਤਾ ਉਸਦੇ ਕੋਲ ਗਈ, ਸਿੱਧੀ ਗੱਲ ਕਹੀ, ਮੈਂ ਰਿਪੋਰਟ ਦਰਜ ਕਰਵਾਣੀ ਹੈ, ਇੰਸਪੈਕਟਰ ਨੀਰਜ ਸ਼ਰਮਾ ਕਿੱਥੇ ਨੇ ਤੇ SHO ਸਾਹਿਬ ਨੂੰ ਮਿਲਣਾ ਹੈ। ਹਵਲਦਾਰ ਨੇ ਜਵਾਬ ਦਿੱਤਾ, ਇੰਸਪੈਕਟਰ ਸਾਹਿਬ ਕਿਸੇ ਜ਼ਰੂਰੀ ਕੰਮ ਤੋਂ ਘਰ ਗਏ ਨੇ ਤੇ SHO ਸਾਹਿਬ ਫੀਲਡ ਵਿਜ਼ਿਟ ਤੇ ਗਏ ਨੇ। ਤੁਸੀਂ ਕੁਝ ਟਾਈਮ ਵੇਟ ਕਰ ਲਵੋ, ਉਹ ਥੋੜੀ ਦੇਰ ਦੇ ਵਿੱਚ ਹੀ ਆਉਣ ਵਾਲੇ ਹੋਣਗੇ। ਸੁਨੀਤਾ ਚੁੱਪਚਾਪ ਖੁੰਝੇ ਤੇ ਪਈ ਹੋਈ ਇੱਕ ਕੁਰਸੀ ਤੇ ਬੈਠ ਗਈ। ਉਸਨੇ ਵੀ ਆਪਣੀ ਅਸਲੀ ਪਹਿਚਾਣ ਲੁਕੋਈ ਹੋਈ ਸੀ। ਅੰਦਰ ਅੱਗ ਦੇ ਭਾਂਬੜ ਮੱਚ ਰਹੇ ਸੀ, ਪਰ ਚਿਹਰਾ ਸ਼ਾਂਤ ਸੀ। ਕੁਝ ਹੀ ਦੇਰ 'ਚ ਥਾਣੇ ਦੇ ਅੰਦਰ SHO Davinder Nagpal ਆ ਜਾਂਦਾ ਹੈ। ਜਿਵੇਂ ਹੀ ਉਸ ਦੀ ਨਿਗਾਹ ਸਾਹਮਣੇ ਬੈਠੀ ਕੁਰਸੀ ਤੇ ਔਰਤ ਤੇ ਪਈ, ਉਸਨੇ ਔਰਤ ਨੂੰ ਬੁਲਾਇਆ। ਉਸਨੇ ਪੁਲਿਸ ਵਾਲੇ ਲਹਿਜੇ 'ਚ ਕਿਹਾ, ਤੁਸੀਂ ਕੌਣ ਹੋ ਤੇ ਇੱਥੇ ਕੀ ਕਰਨ ਆਏ ਹੋ? ਸੁਨੀਤਾ ਨੇ ਸ਼ਾਂਤੀ ਦੇ ਨਾਲ ਜਵਾਬ ਦਿੱਤਾ, ਸਾਹਿਬ, ਮੈਂ FIR ਦਰਜ ਕਰਵਾਉਣੀ ਹੈ। ਦਵਿੰਦਰ ਨਾਗਪਾਲ ਨੇ ਕਿਹਾ, ਅੱਛਾ, ਮੇਰੇ ਕੈਬਨ 'ਚ ਚਲੋ। ਕੈਬਨ ਵਿੱਚ ਪਹੁੰਚਣ ਤੋਂ ਬਾਅਦ ਦਵਿੰਦਰ ਨਾਗਪਾਲ ਨੇ ਕਿਹਾ, ਤਾਂ ਤੁਸੀਂ FIR ਦਰਜ ਕਰਵਾਉਣੀ ਹੈ, ਪਰ ਰਿਪੋਰਟ ਲਿਖਾਉਣ ਤੋਂ ਪਹਿਲਾਂ ਤੁਹਾਨੂੰ ਚਾਹ ਪਾਣੀ ਕਰਨਾ ਪਵੇਗਾ। ਇੱਥੇ FIR ਦਰਜ ਕਰਵਾਉਣ ਲਈ 5000 ਲੱਗਦੇ ਨੇ। ਲੈ ਕੇ ਆਏ ਹੋ ਤਾਂ ਕੱਢੋ ਫਟਾਫਟ, ਫਿਰ ਲਿਖਦਾ ਹਾਂ ਤੁਹਾਡੀ ਰਿਪੋਰਟ। ਸੁਨੀਤਾ ਦਾ ਚਿਹਰਾ ਸਖਤ ਹੋ ਗਿਆ। ਕੜਕਦੀ ਹੋਈ ਆਵਾਜ਼ 'ਚ ਬੋਲੀ, ਕਿਸ ਗੱਲ ਦੇ ਪੈਸੇ? FIR ਦਰਜ ਕਰਵਾਉਣ ਦੇ ਲਈ ਕੋਈ ਵੀ ਪੈਸਾ ਨਹੀਂ ਲੱਗਦਾ। ਇਹ ਤਾਂ ਤੁਸੀਂ ਸਿੱਧੇ ਸਿੱਧੇ ਤੌਰ ਤੇ ਰਿਸ਼ਵਤ ਮੰਗ ਰਹੇ ਹੋ। SHO Davinder Nagpal ਨੇ ਕਿਹਾ, ਤੈਨੂੰ ਕਿਸ ਨੇ ਕਿਹਾ ਕਿ ਇੱਥੇ ਸਾਰਾ ਕੁਝ ਫ੍ਰੀ ਹੁੰਦਾ ਹੈ? ਜਿਹੜਾ ਵੀ ਆਉਂਦਾ ਹੈ, ਖੁਦ ਆਪਣੀ ਮਰਜ਼ੀ ਦੇ ਨਾਲ ਪੈਸੇ ਦੇ ਕੇ ਜਾਂਦਾ ਹੈ। ਜੇਕਰ ਪੈਸੇ ਨਹੀਂ ਦੇਣੇ ਤਾਂ ਉਸ ਦੀ FIR report ਵੀ ਨਹੀਂ ਲਿਖੀ ਜਾਵੇਗੀ। ਹੁਣ ਅੱਗੇ ਤੁਹਾਡੀ ਮਰਜ਼ੀ ਹੈ, ਰਿਪੋਰਟ ਲਿਖਵਾਉਣੀ ਹੈ ਤਾਂ ਪੈਸੇ ਤਾਂ ਦੇਣੇ ਹੀ ਪੈਣਗੇ। ਸੁਨੀਤਾ ਨੇ ਇੱਕ ਲੰਬਾ ਸਾਹ ਲਿਆ, ਫਿਰ ਬਿਨਾਂ ਕੁਝ ਬੋਲੇ 5000 ਰੁਪਏ ਕੱਢ ਕੇ SHO ਦੇ ਸਾਹਮਣੇ ਰੱਖ ਦਿੱਤੇ ਤੇ ਬੋਲੀ, ਆ ਚੱਕੋ ਪੈਸੇ ਤੇ ਹੁਣ ਰਿਪੋਰਟ ਲਿਖੋ। ਪੈਸੇ ਲੈਣ ਤੋਂ ਬਾਅਦ SHO ਨੇ ਪੁੱਛਿਆ, ਨਾਮ ਦੱਸੋ, ਕਿਸ ਦੇ ਖਿਲਾਫ ਕੰਪਲੇਂਟ ਹੈ? ਸੁਨੀਤਾ ਦਾ ਚਿਹਰਾ ਹੁਣ ਗੁੱਸੇ ਦੇ ਨਾਲ ਭਰਿਆ ਹੋਇਆ ਸੀ। ਉਸਨੇ ਸਿੱਧੇ ਤੌਰ ਤੇ ਕਿਹਾ, ਇੰਸਪੈਕਟਰ ਨੀਰਜ ਸ਼ਰਮਾ ਦੇ ਖਿਲਾਫ। ਉਸਨੇ ਇੱਕ ਸਬਜ਼ੀ ਵੇਚਣ ਵਾਲੀ ਔਰਤ ਦੇ ਨਾਲ ਬਦਤਮੀਜ਼ੀ ਕੀਤੀ। ਉਸ ਦੀ ਰੇਹੜੀ ਤੋਂ ਬਿਨਾਂ ਪੈਸੇ ਦਿੱਤੇ ਰੋਜ਼ ਸਬਜ਼ੀ ਚੁੱਕ ਕੇ ਲੈ ਜਾਂਦੇ ਨੇ ਤੇ ਜਦੋਂ ਉਹ ਔਰਤ ਪੈਸੇ ਮੰਗਦੀ ਹੈ ਤਾਂ ਉਸ ਨੂੰ ਰੇਹੜੀ ਚੁਕਵਾਉਣ ਦੀਆਂ ਧਮਕੀਆਂ ਦਿੰਦੇ ਨੇ ਤੇ ਜਦੋਂ ਮੈਂ ਇਸ ਗੱਲ ਦਾ ਵਿਰੋਧ ਕੀਤਾ ਤਾਂ ਉਸਨੇ ਮੇਰੇ ਤੇ ਹੱਥ ਚੁੱਕਿਆ। ਮੈਂ ਇੰਸਪੈਕਟਰ ਤੇ ਸਖਤ ਕਾਨੂੰਨੀ ਕਾਰਵਾਈ ਚਾਹੁੰਦੀ ਹਾਂ। SHO Davinder Nagpal ਦਾ ਚਿਹਰਾ ਇੱਕਦਮ ਪੀਲਾ ਪੈ ਗਿਆ। ਉਸ ਦਾ ਗਲਾ ਸੁੱਕ ਗਿਆ। ਅੱਖਾਂ ਦੇ ਵਿੱਚ ਘਬਰਾਹਟ ਦੇਖੀ ਗਈ। ਉਸਨੇ ਅਟਕਦੇ ਹੋਏ ਬੋਲਿਆ, ਅੱਛਾ, ਉਹ ਤਾਂ ਸਾਡੇ ਥਾਣੇ ਦਾ ਸੀਨੀਅਰ ਇੰਸਪੈਕਟਰ ਹੈ ਤੇ ਵੈਸੇ ਵੀ ਜੇਕਰ ਕੋਈ ਫ੍ਰੀ ਦੇ ਵਿੱਚ ਸਮਾਨ ਦੇ ਦੇਵੇ ਤਾਂ ਉਸ ਵਿੱਚ ਗਲਤ ਕੀ ਹੈ? ਅਸੀਂ ਪੁਲਿਸ ਵਾਲੇ ਹਾਂ, ਥੋੜਾ ਬਹੁਤ ਚੱਲਦਾ ਹੈ। ਸੁਨੀਤਾ ਹੁਣ ਸਾਰਾ ਕੁਝ ਸਮਝ ਗਈ ਸੀ। ਇਹ ਸਿਸਟਮ ਸਾਰੇ ਦਾ ਸਾਰਾ ਹੀ ਰਿਸ਼ਵਤਖੋਰ ਹੈ। ਹੁਣ ਇਹ ਵਰਦੀ ਸਹਾਇਤਾ ਦੀ ਨਹੀਂ, ਮਤਲਬ ਕਿ ਗਰੀਬ ਮਜ਼ਦੂਰ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਇੱਕ ਜ਼ਰੀਆ ਬਣ ਗਏ ਨੇ। ਉਸਨੇ ਕੁਝ ਨਹੀਂ ਕਿਹਾ, ਬਸ ਚੁੱਪਚਾਪ ਥਾਣੇ ਤੋਂ ਬਾਹਰ ਚਲੀ ਗਈ। ਪਰ ਉਸ ਦੀਆਂ ਅੱਖਾਂ ਦੇ ਵਿੱਚ ਹੁਣ ਇੱਕ ਅਲੱਗ ਹੀ ਚਮਕ ਸੀ, ਜਿਵੇਂ ਕੋਈ ਤੂਫਾਨ ਆਉਣ ਵਾਲਾ ਹੋਵੇ। ਅਗਲੇ ਦਿਨ ਸਵੇਰੇ ਸੁਨੀਤਾ ਯਾਦਵ ਆਪਣੇ ਆਪ ਅਸਲੀ ਰੂਪ 'ਚ ਆ ਗਈ ਸੀ। ਇੱਕ ਹਲਕੇ ਰੰਗ ਦੀ ਗੁਲਾਬੀ ਸਾੜੀ ਪਾਈ ਹੋਈ ਗੌਰਮੈਂਟ ਗੱਡੀ ਤੇ ਸਿੱਧਾ ਉਸੇ ਥਾਣੇ ਦੇ ਵਿੱਚ ਜਾਣ ਲਈ ਨਿਕਲ ਗਈ। ਉਹਨਾਂ ਦੇ ਨਾਲ ਉਹਨਾਂ ਦਾ ਸਰਕਾਰੀ ਕਾਫਿਲਾ ਤੇ ਉਹਨਾਂ ਦੀ ਸਿਕਿਉਰਿਟੀ ਵੀ ਸੀ। ਜਿਵੇਂ ਹੀ DM Sunita Yadav police station ਪਹੁੰਚੀ, ਅੰਦਰ ਤਰਥੱਲੀ ਮਚ ਗਈ। ਜਿਹੜਾ ਸਟਾਫ ਉਹਨਾਂ ਨੂੰ ਕੱਲ ਤੱਕ ਇੱਕ ਆਮ ਔਰਤ ਸਮਝ ਰਿਹਾ ਸੀ, ਅੱਜ ਉਹਨਾਂ ਨੂੰ ਦੇਖ ਕੇ ਪਹਿਚਾਣ ਹੀ ਨਹੀਂ ਸਕਿਆ। ਥਾਣੇ ਦੇ ਮੇਨ ਹਾਲ ਦੇ ਵਿੱਚ ਅੰਦਰ ਜਾਂਦੇ ਹੀ ਸੁਨੀਤਾ ਦੀ ਪਹਿਲੀ ਨਜ਼ਰ ਸਿੱਧਾ ਇੰਸਪੈਕਟਰ ਨੀਰਜ ਤੇ SHO Davinder Nagpal ਤੇ ਪਈ। ਉਹ ਦੋਵੇਂ ਇਕੱਠੇ ਹੀ ਖੜੇ ਸੀ, ਜਿਹੜੇ ਕੱਲ ਤੱਕ ਵਰਦੀ ਦੇ ਨਸ਼ੇ ਦੇ ਵਿੱਚ ਚੂਰ ਸੀ, ਪਰ ਅੱਜ ਉਹਨਾਂ ਦੇ ਚਿਹਰੇ ਉੱਡਣ ਲੱਗੇ ਸੀ। ਨੀਰਜ ਘਬਰਾ ਕੇ ਬੋਲਿਆ, ਮੈਡਮ ਤੁਸੀਂ ਕੌਣ ਹੋ? ਸੇਮ ਹੀ ਦਵਿੰਦਰ ਨਾਗਪਾਲ ਨੇ ਵੀ ਕਿਹਾ, ਤੁਸੀਂ ਤਾਂ ਕੱਲ ਵੀ ਆਏ ਸੀ ਨਾ ਰਿਪੋਰਟ ਲਿਖਵਾਉਣ? ਸੁਨੀਤਾ ਦੀਆਂ ਅੱਖਾਂ 'ਚ ਹੁਣ ਅਧਿਕਾਰੀ ਦਾ ਅਹੁਦਾ ਤੇ ਅਧਿਕਾਰੀ ਦੀ ਚਮਕ ਸੀ। ਉਹਨਾਂ ਨੇ ਪਿਆਰ ਦੇ ਨਾਲ ਕਿਹਾ, ਮੈਂ ਹਾਂ ਇਸ ਜ਼ਿਲ੍ਹੇ ਦੀ DM ਸੁਨੀਤਾ ਯਾਦਵ ਤੇ ਹੁਣ ਮੈਨੂੰ ਸਾਰਾ ਕੁਝ ਪਤਾ ਲੱਗ ਗਿਆ ਕਿਸ ਤਰ੍ਹਾਂ ਤੁਸੀਂ ਦੋਵੇਂ ਮਿਲ ਕੇ ਗਰੀਬਾਂ ਨੂੰ ਡਰਾਉਂਦੇ ਹੋ, ਰਿਸ਼ਵਤ ਮੰਗਦੇ ਹੋ ਤੇ ਆਪਣੀ ਵਰਦੀ ਦੇ ਜ਼ੋਰ ਤੇ ਅਤਿਆਚਾਰ ਕਰਦੇ ਹੋ। ਦੋਵੇਂ ਅਧਿਕਾਰੀਆਂ ਦੇ ਚਿਹਰੇ ਤੋਂ ਰੰਗ ਉੱਡ ਗਿਆ। ਘਬਰਾ ਕੇ ਦਵਿੰਦਰ ਨਾਗਪਾਲ ਬੋਲਿਆ, ਮੈਡਮ ਜੇਕਰ ਤੁਸੀਂ ਸੱਚ ਵਿੱਚ ਹੀ DM ਹੋ ਤਾਂ ਕਿਰਪਾ ਕਰਕੇ ਤੁਸੀਂ ਸਾਨੂੰ ਸਰਕਾਰੀ ID card ਦਿਖਾ ਦੇਵੋ। ਸੁਨੀਤਾ ਨੇ ਬੜੇ ਹੀ ਪਿਆਰ ਦੇ ਨਾਲ ਆਪਣੇ ਬੈਗ ਦੇ ਵਿੱਚੋਂ I card ਕੱਢਿਆ, ਦੋਵਾਂ ਦੇ ਸਾਹਮਣੇ ਰੱਖ ਦਿੱਤਾ। I card ਦੇਖ ਕੇ ਦੋਵਾਂ ਦੇ ਹੱਥ ਕੰਬਣ ਲੱਗੇ। ਦਵਿੰਦਰ ਨਾਗਪਾਲ ਨੇ ਉਦੋਂ ਹੀ ਹੱਥ ਜੋੜ ਲਏ, ਮਾਫ ਕਰ ਦਿਓ ਮੈਡਮ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਸਾਨੂੰ ਨਹੀਂ ਪਤਾ ਸੀ ਕਿ ਤੁਸੀਂ DM ਹੋ। ਇੰਸਪੈਕਟਰ ਨੀਰਜ ਸ਼ਰਮਾ ਵੀ ਸ਼ਰਮ ਦੇ ਮਾਰੇ ਸਿਰ ਝੁਕਾ ਕੇ ਖੜਾ ਹੋ ਗਿਆ। ਮੈਡਮ ਜੀ ਸਾਨੂੰ ਮਾਫ ਕਰ ਦਿਓ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਅੱਗੇ ਅਜਿਹਾ ਕਦੇ ਵੀ ਨਹੀਂ ਹੋਵੇਗਾ। ਪਰ ਸੁਨੀਤਾ ਹੁਣ ਪੂਰੇ ਗੁੱਸੇ ਦੇ ਵਿੱਚ ਸੀ। ਉਹਨਾਂ ਨੇ ਠੋਕਦੇ ਹੋਏ ਕਿਹਾ, ਗਲਤੀ ਨਹੀਂ, ਇਹ ਅਪਰਾਧ ਹੈ ਤੇ ਹੁਣ ਤੁਹਾਨੂੰ ਦੋਵਾਂ ਨੂੰ ਇਸ ਦੀ ਸਜ਼ਾ ਜ਼ਰੂਰ ਮਿਲੇਗੀ। ਅੱਜ ਤੋਂ ਹੁਣੇ ਤੋਂ ਹੀ ਤੁਹਾਨੂੰ ਦੋਵਾਂ ਨੂੰ ਹੀ ਸਸਪੈਂਡ ਕੀਤਾ ਜਾਂਦਾ ਹੈ ਤੇ ਇੱਕ ਵਿਭਾਗ ਜਾਂਚ ਦਾ ਆਦੇਸ਼ ਵੀ ਦਿੱਤਾ ਜਾ ਰਿਹਾ ਹੈ। ਇਸ ਪੁਲਿਸ ਚੌਂਕੀ 'ਚ ਹੁਣ ਨਾ ਤਾਂ ਗਰੀਬਾਂ ਦਾ ਸ਼ੋਸ਼ਣ ਹੋਵੇਗਾ ਤੇ ਨਾ ਹੀ ਵਰਦੀ ਦੀ ਆੜ ਦੇ ਵਿੱਚ ਕੋਈ ਅਤਿਆਚਾਰ। ਉਹਨਾਂ ਨੇ ਉੱਥੇ ਖੜੇ ਉੱਚ ਅਧਿਕਾਰੀ ਨੂੰ ਆਦੇਸ਼ ਦਿੱਤਾ, ਇਹਨਾਂ ਦੋਵਾਂ ਨੂੰ ਹੁਣੇ ਹੀ ਸਸਪੈਂਡ ਕਰ ਦਿੱਤਾ ਜਾਵੇ ਤੇ ਇਸ ਦੀ ਰਿਪੋਰਟ ਮੈਨੂੰ ਸ਼ਾਮ ਤੱਕ ਚਾਹੀਦੀ ਹੈ। ਸਾਰਾ ਥਾਣਾ ਹੁਣ ਸੰਨਾਟੇ ਦੇ ਵਿੱਚ ਡੁੱਬ ਗਿਆ ਅਤੇ ਉੱਥੇ ਪਹਿਲੀ ਵਾਰ ਇਨਸਾਫ ਦੀ ਗੂੰਜ ਸੁਣਾਈ ਦਿੱਤੀ ਸੀ। DM ਸੁਨੀਤਾ ਯਾਦਵ ਨੇ ਇੱਕ ਲੰਬਾ ਸਾਹ ਲਿਆ। ਉਹਨਾਂ ਦਾ ਗੁੱਸਾ ਹੁਣ ਸ਼ਾਂਤ ਸੀ, ਪਰ ਅੱਖਾਂ ਦੇ ਵਿੱਚ ਹਲਕਾ ਜਿਹਾ ਦਰਦ ਤੇ ਜ਼ਿੰਮੇਵਾਰੀ ਵੀ ਝਲਕਦੀ ਸੀ। ਉਹਨਾਂ ਨੇ ਦੋਵੇਂ ਅਧਿਕਾਰੀਆਂ ਦੇ ਵੱਲ ਦੇਖਿਆ ਤੇ ਗੁੱਸੇ ਦੇ ਵਿੱਚ ਬੋਲਿਆ, ਤੁਸੀਂ ਦੋਵੇਂ ਮਾਫੀ ਦੇ ਲਾਇਕ ਨਹੀਂ ਹੋ। ਤੁਸੀਂ ਦੋਵਾਂ ਨੇ ਜੋ ਕੀਤਾ ਉਹ ਸਿਰਫ ਇੱਕ ਜ਼ਿੰਮੇਦਾਰ ਅਧਿਕਾਰੀ ਨਹੀਂ ਬਲਕਿ ਇੱਕ ਅਪਰਾਧੀ ਕਰਦਾ ਹੈ। ਜੇਕਰ ਮੈਂ ਤੁਹਾਨੂੰ ਅੱਜ ਮਾਫ ਕਰ ਦਵਾਂਗੀ ਤਾਂ ਸ਼ਾਇਦ ਕੱਲ ਫਿਰ ਤੁਸੀਂ ਕਿਸੇ ਗਰੀਬ ਦੀ ਆਵਾਜ਼ ਦੱਬੋਗੇ।
ਫਿਰ ਕਿਸੇ ਮਜ਼ਦੂਰ ਆਦਮੀ ਤੇ ਜ਼ੁਲਮ ਕਰੋਗੇ। ਇੰਨਾ ਕਹਿ ਕੇ DM ਸੁਨੀਤਾ ਯਾਦਵ ਉੱਥੋਂ ਜਾਣ ਲੱਗੀ। ਉਦੋਂ ਹੀ ਪਿੱਛੇ ਦੋਵੇਂ ਅਧਿਕਾਰੀ ਇੰਸਪੈਕਟਰ ਨੀਰਜ ਸ਼ਰਮਾ ਤੇ SHO Davinder Nagpal ਜ਼ਮੀਨ ਤੇ ਗੋਡਿਆਂ ਦੇ ਭਾਰ ਬੈਠ ਗਏ। ਉਹਨਾਂ ਦੇ ਚਿਹਰੇ ਤੇ ਸ਼ਰਮ ਪਛਤਾਵਾ ਸਾਫ਼ ਝਲਕ ਰਿਹਾ ਸੀ। ਮੈਡਮ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਦਵਿੰਦਰ ਨਾਗਪਾਲ ਦੀ ਆਵਾਜ਼ ਕੰਬ ਰਹੀ ਸੀ। ਅਸੀਂ ਸੱਚ ਵਿੱਚ ਹੀ ਮਾਫੀ ਦੇ ਲਾਇਕ ਨਹੀਂ ਹਾਂ, ਪਰ ਸਾਨੂੰ ਇੱਕ ਮੌਕਾ ਦੇ ਦੇਵੋ। ਅਸੀਂ ਸਾਰਾ ਕੁਝ ਬਦਲ ਦੇਵਾਂਗੇ। ਗਰੀਬਾਂ ਨੂੰ ਇੱਜ਼ਤ ਦਿਆਂਗੇ, ਰਿਸ਼ਵਤ ਬੰਦ ਕਰ ਦੇਵਾਂਗੇ, ਕਾਨੂੰਨ ਦਾ ਸੱਚ ਵਿੱਚ ਹੀ ਪਾਲਣ ਕਰਾਂਗੇ। ਨੀਰਜ ਸ਼ਰਮਾ ਵੀ ਸਿਰ ਝੁਕਾ ਕੇ ਬੋਲਿਆ, ਸਾਨੂੰ ਮਾਫ ਕਰ ਦਿਓ ਮੈਡਮ, ਜੇਕਰ ਅੱਗੇ ਤੋਂ ਸਾਡੇ ਤੋਂ ਕੋਈ ਗਲਤੀ ਹੋਈ ਤਾਂ ਤੁਸੀਂ ਸਸਪੈਂਡ ਨਾ ਕਰਿਓ, ਬਲਕਿ ਸਾਨੂੰ ਸਿੱਧਾ ਜੇਲ੍ਹ ਭੇਜ ਦਿਓ। ਸੁਨੀਤਾ ਕੁਝ ਦੇਰ ਲਈ ਚੁੱਪ ਹੋ ਗਈ। ਉਹਨਾਂ ਦੀਆਂ ਅੱਖਾਂ ਇਹਨਾਂ ਦੋਵੇਂ ਅਫਸਰਾਂ ਦੇ ਚਿਹਰੇ ਤੇ ਟਿਕੀਆਂ ਸੀ। ਕਿਤੇ ਨਾ ਕਿਤੇ DM ਮੈਡਮ ਸੁਨੀਤਾ ਨੂੰ ਉਹਨਾਂ ਦੇ ਚਿਹਰੇ ਤੇ ਪਛਤਾਵੇ ਦੀ ਝਲਕ ਦਿਖਾਈ ਦਿੱਤੀ। ਉਹਨਾਂ ਨੇ ਲੰਬਾ ਸਾਹ ਲੈਂਦੇ ਹੋਏ ਕਿਹਾ, ਠੀਕ ਹੈ, ਮੈਂ ਤੁਹਾਨੂੰ ਇੱਕ ਲਾਸਟ ਮੌਕਾ ਦੇ ਰਹੀ ਹਾਂ, ਪਰ ਯਾਦ ਰੱਖਿਓ, ਇਹ ਮੇਰੇ ਵੱਲੋਂ ਪਹਿਲਾ ਤੇ ਆਖਰੀ ਚੇਤਾਵਨੀ ਹੈ। ਜੇਕਰ ਇੱਕ ਵਾਰ ਵੀ ਤੁਹਾਡੀ ਆਵਾਜ਼ ਕਿਸੇ ਗਰੀਬ ਨੂੰ ਦਬਾਉਣ ਦੇ ਲਈ ਪਹੁੰਚੀ, ਜੇਕਰ ਫਿਰ ਕਿਸੇ ਨੇ ਕਿਹਾ ਕਿ ਇਸ ਥਾਣੇ ਦੇ ਵਿੱਚ ਧੱਕਾ ਹੋਇਆ ਹੈ, ਅਗਲੀ ਵਾਰ ਮਾਫੀ ਵੀ ਨਹੀਂ ਮਿਲੇਗੀ, ਸਿੱਧਾ ਜੇਲ੍ਹ ਹੋਵੇਗੀ। ਦੋਵੇਂ ਅਫਸਰ ਸਿਰ ਝੁਕਾ ਕੇ ਖੜੇ ਰਹੇ। ਉਹਨਾਂ ਦੇ ਚਿਹਰੇ ਤੇ ਪਛਤਾਵਾ ਸੀ। ਇਹ ਸ਼ਾਇਦ ਅੰਦਰੋਂ ਕੁਝ ਬਦਲ ਗਏ ਸੀ। ਜਾਂਦੇ ਜਾਂਦੇ ਸੁਨੀਤਾ ਨੇ ਪੂਰੀ ਚੌਂਕੀ ਤੇ ਨਜ਼ਰ ਮਾਰੀ। ਉੱਥੇ ਮੌਜੂਦ ਹਰ ਇੱਕ ਮੁਲਾਜ਼ਮ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ। ਫਿਰ ਉਹਨਾਂ ਨੇ ਦ੍ਰਿੜ ਆਵਾਜ਼ ਦੇ ਵਿੱਚ ਕਿਹਾ, ਪੁਲਿਸ ਲੋਕਾਂ ਨੂੰ ਡਰਾਉਣ ਦੇ ਲਈ ਨਹੀਂ, ਬਲਕਿ ਉਹਨਾਂ ਦੀ ਸੁਰੱਖਿਆ ਲਈ ਹੁੰਦੀ ਹੈ, ਉਹਨਾਂ ਨੂੰ ਭਰੋਸਾ ਦੇਣ ਦੇ ਲਈ ਹੁੰਦੀ ਹੈ। ਜਦੋਂ ਤੱਕ ਵਰਦੀ ਪਾਉਣ ਵਾਲਾ ਖੁਦ ਇੱਜ਼ਤ ਕਰਨਾ ਨਹੀਂ ਸਿੱਖੇਗਾ, ਉਦੋਂ ਤੱਕ ਇਹ ਵਰਦੀ ਇੱਜ਼ਤ ਦੇ ਕਾਬਿਲ ਨਹੀਂ ਮੰਨੀ ਜਾਵੇਗੀ। ਇਸ ਤੋਂ ਬਾਅਦ ਸੁਨੀਤਾ ਯਾਦਵ ਥਾਣੇ ਤੋਂ ਬਾਹਰ ਆ ਗਈ। ਪਿੱਛੇ ਸਿਰਫ ਸਨਾਟਾ ਰਹਿ ਗਿਆ। ਉਹ ਖਾਮੋਸ਼ੀ ਕਿਸੇ ਡਰ ਦੀ ਨਹੀਂ, ਆਤਮ ਵਿਸ਼ਵਾਸ ਦੀ ਸੀ। ਉਸ ਤੋਂ ਬਾਅਦ ਥਾਣੇ ਜਿਵੇਂ ਸੱਚ ਵਿੱਚ ਹੀ ਬਦਲ ਗਿਆ। ਹੁਣ ਕੋਈ ਰਿਸ਼ਵਤ ਨਹੀਂ ਮੰਗਦਾ ਸੀ। ਹੁਣ ਹਰ ਇੱਕ ਦੀ ਗੱਲ ਬਰਾਬਰ ਸੁਣੀ ਜਾਂਦੀ ਸੀ। ਗਰੀਬਾਂ ਦੀ FIR ਬਿਨਾਂ ਪੈਸਿਆਂ ਤੋਂ ਦਰਜ ਹੁੰਦੀ ਸੀ। ਬਾਜ਼ਾਰ, ਗਲੀਆਂ ਤੇ ਚੌਂਕਾਂ 'ਚ ਹੁਣ ਪੁਲਿਸ ਲੋਕਾਂ ਦੀ ਮਦਦ ਕਰਦੀ ਹੋਈ ਦਿਖਦੀ ਸੀ, ਲੋਕਾਂ ਵਿੱਚ ਡਰ ਨਹੀਂ ਫੈਲਾਉਂਦੀ ਸੀ। ਉਹੀ ਸਬਜ਼ੀ ਵਾਲੀ ਔਰਤ ਜਿਹੜੀ ਕਦੇ ਡਰਦੀ ਹੋਈ ਰਹਿੰਦੀ ਸੀ, ਹੁਣ ਆਪਣੀ ਰੇਹੜੀ ਤੇ ਮੁਸਕਰਾਉਂਦੇ ਹੋਏ ਖੜੇ ਹੁੰਦੀ ਹੈ, ਕਿਉਂਕਿ ਉਸ ਨੂੰ ਹੁਣ ਕਿਸੇ ਤੋਂ ਡਰਨ ਦੀ ਜ਼ਰੂਰਤ ਨਹੀਂ ਸੀ। ਇਸ ਕਹਾਣੀ ਤੇ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਅਹੁਦੇ ਤੇ ਰੁਤਬਾ ਸਿਰਫ ਦਿਖਾਵੇ ਦੀ ਚੀਜ਼ ਨਹੀਂ, ਬਲਕਿ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਜਦੋਂ ਕੋਈ ਵੱਡਾ ਅਧਿਕਾਰੀ ਆਪਣੀ ਪਾਵਰ ਦਾ ਇਸਤੇਮਾਲ ਗਰੀਬਾਂ ਤੇ ਮਜ਼ਦੂਰਾਂ ਲਈ ਕਰਦਾ ਹੈ, ਉਦੋਂ ਹੀ ਸਮਾਜ 'ਚ ਅਸਲੀ ਬਦਲਾਅ ਆਉਂਦਾ ਹੈ। ਅਨਿਆਏ ਦੇ ਨਾਲ ਖੜਾ ਹੋਣਾ ਆਸਾਨ ਕੰਮ ਨਹੀਂ ਹੁੰਦਾ, ਪਰ ਇੱਕ ਸੱਚੇ ਲੀਡਰ ਉਹੀ ਹੁੰਦਾ ਹੈ ਜੋ ਡਰਦੇ ਅੰਦਰੋਂ ਹਿੰਮਤ ਦਿਖਾਵੇ। ਤਾਂ ਸਭ ਤੋਂ ਵੱਡੀ ਗੱਲ, ਲੋਕਾਂ ਦੇ ਦਿਲਾਂ ਵਿੱਚ ਡਰ ਨਹੀਂ, ਵਰਦੀ ਦਾ ਭਰੋਸਾ ਹੋਣਾ ਚਾਹੀਦਾ ਹੈ। ਸੋ ਦੋਸਤੋ, ਇਸ ਕਹਾਣੀ ਨੂੰ ਸੁਣਾਉਣ ਦਾ ਮਤਲਬ ਕਿਸੇ ਨੂੰ ਪਰੇਸ਼ਾਨ ਕਰਨਾ ਜਾਂ ਫਿਰ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ ਸੀ। ਸੋ ਅੱਜ ਦੀ ਇਹ ਸੱਚੀ ਕਹਾਣੀ ਨੂੰ ਲੈ ਕੇ, ਅੱਜ ਦੇ ਹਾਲਾਤਾਂ ਨੂੰ ਦੇਖਦੇ ਹੋਏ ਇਹ ਵੀਡੀਓ ਕ੍ਰੀਏਟ ਕੀਤੀ ਗਈ ਹੈ। ਸੋ ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਆਪਣੀ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।